ਹਾਂਜੀ ਕਿਸਾਨ ਵੀਰੋ, ਕਣਕ ਦੀ ਬਿਜਾਈ ਹੈ ਜਿਹੜੀ ਪੰਜਾਬ ਦੇ ਵਿੱਚ ਸ਼ੁਰੂ ਹੋ ਗਈ ਹੈ ਤੇ ਹੁਣ ਕਿਸਾਨ ਵੀਰਾਂ ਦਾ ਇੱਕ ਹੀ ਸਵਾਲ ਆਉਂਦਾ ਹੈਗਾ, ਇੰਸਟਾ ਲਾ ਲਓ, ਫੇਸਬੁੱਕ ਲਾ ਲਓ, ਕਿ ਅਸੀਂ ਜਿਹੜੀ ਮਿਕਸ ਕਰਕੇ ਕਣਕ ਬੀਜੀਏ। ਤੇ ਕਿਸਾਨ ਵੀਰੋ, ਮਿਕਸ ਕਰਕੇ ਜ਼ਰੂਰ ਬੀਜ ਸਕਦੇ ਹੋ। ਤੇ ਬਹੁਤੇ ਕਿਸਾਨ ਵੀਰਾਂ ਦਾ ਇੱਕ ਹੀ ਸਵਾਲ ਆ, D B W ਤਿੰਨ ਸੌ ਸਤਾਈ ਤੇ P B W ਅੱਠ ਸੌ ਛੱਬੀ ਨੂੰ ਕੀ ਮਿਕਸ ਕਰਕੇ ਬੀਜੀਏ? ਮਿੱਤਰੋ, ਬਿਲਕੁਲ ਤੁਸੀਂ ਇਹਨਾਂ ਦੋਵਾਂ ਵੈਰਾਈਟੀਆਂ ਨੂੰ ਮਿਕਸ ਕਰਕੇ ਬੀਜ ਸਕਦੇ ਹੋ ਤਾਂ ਰਿਕਾਰਡ ਆ ਜਿਹੜਾ ਝਾੜ ਤੁਸੀਂ ਲੈ ਸਕਦੇ ਹੋਗੇ। P B W ਅੱਠ ਸੌ ਛੱਬੀ ਜਿਹੜੀ ਇੱਕ ਸੌ ਅਠਤਾਲੀ ਦਿਨ ਲੈਂਦੀ ਹੈ ਤੇ D B W ਇੱਕ ਸੌ ਪੰਜਾਹ ਤਿੰਨ ਸੌ ਸਤਾਈ ਆ ਜਿਹੜੀ ਇੱਕ ਸੌ ਪਚਵੰਜਾ ਦਿਨ ਲੈਂਦੀ ਹੈ, ਪਰ ਕਣਕਾਂ ਜਿਹੜੀ ਆਪਣਾ ਇਹ ਟਾਈਮ ਪੀਰੀਅਡ ਉਹ ਕਵਰ ਕਰ ਲੈਂਦੀ ਹੈ। ਤੇ ਤੁਸੀਂ ਇਹਨਾਂ ਦੀ ਰਲਾ ਕੇ ਬਿਜਾਈ ਕਰ ਸਕਦੇ ਹੋ। ਬੀਜ ਦੀ ਗੱਲ ਕਰੀਏ ਕਿੰਨਾ ਬੀਜ ਪਾਉਣਾ, ਤਾਂ ਤੁਸੀਂ ਇਹਨਾਂ ਦੋਨਾਂ ਵੈਰਾਈਟੀਆਂ ਦਾ ਕੱਦ ਆ ਜਿਹੜਾ ਸੇਮ ਹੀ ਆ, ਕੋਈ ਜ਼ਿਆਦਾ ਫਰਕ ਨਹੀਂ ਗਾ। ਇੱਕ ਦਾ ਅਠਾਨਵੇਂ ਆ, ਇੱਕ ਦਾ ਸੌ ਸੈਂਟੀਮੀਟਰ ਆ। ਤਾਂ ਤੁਸੀਂ ਇਹਨਾਂ ਨੂੰ ਰਲਾ ਕੇ ਬੀਜੋ ਤੇ ਵੀਹ ਵੀਹ ਕਿਲੋ ਬੀਜ ਤੁਸੀਂ ਪਾ ਲਓ, ਨਹੀਂ ਤਾਂ ਫਿਰ ਤੁਸੀਂ ਪੱਚੀ ਕਿਲੋ ਆ ਜਿਹੜਾ ਤਿੰਨ ਸੌ ਸਤਾਈ ਦਾ ਪਾ ਲਓ ਤੇ ਪੰਦਰਾਂ ਕਿਲੋ ਆ ਜਿਹੜਾ P B W ਅੱਠ ਸੌ ਛੱਬੀ ਦਾ ਪਾ ਲਓ, ਜੇ ਤੁਸੀਂ ਚਾਲੀ ਕਿਲੋ ਬੀਜ ਵਰਤਦੇ ਆਗੇ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਕਿਸਾਨ ਵੀਰਾਂ ਨਾਲ।